ਦੀ ਸ਼ਹੀਦੀ 11 ਨਵੰਬਰ 1675 ਦੇ ਵਿੱਚ ਦਿੱਲੀ ਦੀ ਧਰਤੀ ਤੇ ਹੁੰਦੀ ਹੈ। ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਗੁਰੂ ਕੇ ਸਿੱਖਾਂ ਨੇ ਜਦੋਂ ਕਿਤੇ ਜਲਾਦ ਨੇ ਪੁੱਛਿਆ, ਜਦੋਂ ਭਾਈ ਮਤੀ ਦਾਸ ਨੂੰ ਚੀਰਨ ਲੱਗੇ ਆਰੇ ਨਾਲ, ਸੱਚ ਜਾਣਿਆ ਜੇ, ਇਹ ਪ੍ਰੈਕਟੀਕਲ ਹੈ, ਕੋਈ ਕਹਾਣੀ ਨਹੀਂ ਹੈ ਕਿ ਕਿਸੇ ਨੇ ਕਿਤਾਬ 'ਚ ਲਿਖ ਕੇ, ਗ੍ਰੰਥਾਂ 'ਚ ਲਿਖ ਕੇ ਪਾ ਦਿੱਤੀ ਵੀ ਇਹਨੂੰ ਪੜ੍ਹੀ ਜਾਓ। ਇਹ ਪ੍ਰੈਕਟੀਕਲ ਆਪਣੇ ਜੀਵਨ 'ਚ ਸਾਡੇ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ ਕਰਕੇ ਵਿਖਾਇਆ। ਆਖਰੀ ਖਵਾਇਸ਼ ਪੁੱਛੀ, ਕਹਿਣ ਲੱਗੇ, ਦੱਸੋ ਤੁਹਾਡੀ ਖਵਾਇਸ਼ ਕੀ ਹੈ ਭਾਈ? ਕਹਿਣ ਲੱਗਾ, ਮੇਰੀ ਖਵਾਇਸ਼ ਕੋਈ ਨਹੀਂ, ਮੇਰੀ ਇੱਕੋ ਹੀ ਤੇਰੇ ਅੱਗੇ ਬੇਨਤੀ ਹੈ ਕਿ ਜਿਸ ਪਿੰਜਰੇ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਕੈਦ ਹਨ ਮਹਾਰਾਜ, ਦੇਖੋ ਸਿੱਖੀ ਕਿੱਡੀ ਵੱਡੀ, ਕਮਾਉਣੀ ਕਿੱਡੀ ਔਖੀ ਹੈ। ਲਫ਼ਜ਼ ਕਹਿਣੇ ਬੜੇ ਸੌਖੇ ਨੇ, ਸਿੱਖੀ ਦੋਨਾਂ ਅੱਖਰਾਂ 'ਚ ਖਤਮ ਹੋ ਜਾਂਦੀ ਹੈ, ਬੋਲੀ ਜਾ ਸਕਦੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਧਰਮ ਤੋਂ ਡੁਲਾਉਣ ਵਾਸਤੇ ਪਹਿਲੋਂ ਸਿੱਖਾਂ ਦੇ ਉੱਤੇ ਤਸੀਹੇ ਕੀਤੇ ਗਏ। ਆਰੇ ਤੇ ਚੀਰਨ ਨਾਲੋਂ ਪਹਿਲੋਂ ਇਹ ਗੱਲ ਕਹੀ ਗਈ ਕਿ ਮੰਗ ਕੀ ਮੰਗਦਾ ਹੈ? ਕਹਿੰਦਾ, ਮੇਰੀ ਇੱਕੋ ਹੀ ਮੰਗ ਹੈ ਕਿ ਜਦੋਂ ਮੇਰੇ ਸੀਸ ਤੇ ਆਰਾ ਚੱਲੇ ਨਾ, ਤੇ ਮੇਰਾ ਜਿਹੜਾ ਮੁਖ ਹੈ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਵੱਲ ਹੋਵੇ, ਉਧਰ ਨੂੰ ਮੇਰੀ ਕੰਡ ਨਾ ਹੋਵੇ।
ਬੋਲੇ ਸੋ ਨਿਹਾਲ।
ਪਾਤਸ਼ਾਹ ਨੇ ਇਹ ਕੀਤੀ, ਕਹਿੰਦੇ ਮੇਰਾ ਮੁਖ ਜਿਹੜਾ ਨਾ